ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪਾਂ ਨੂੰ ਪਤਾ ਕਿ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਪੰਜਾਬ ਭਰ ਦੇ ਵਿੱਚ ਜਿਹੜਾ ਆ ਭਾਰੀ ਮੀਂਹ ਜਿਹੜਾ ਪੈ ਰਿਹਾ ਆ ਤੇ ਉਹਦੇ ਨਾਲ ਨਾਲ ਜਿਹੜੇ ਡੈਮ ਹੈਗੇ ਆ, ਉਹਨਾਂ 'ਚੋਂ ਪਾਣੀ ਛੱਡਣ ਦੇ ਨਾਲ ਪੂਰੇ ਪੰਜਾਬ ਦੇ ਵਿੱਚ ਇਸ ਵੇਲੇ ਜਿਹੜੇ ਆ ਹੜ੍ਹਾਂ ਦੇ ਜਿਹੜੇ ਹਾਲਾਤ ਬਣੇ ਹੋਏ ਹੈਗੇ ਆ। ਇਸ ਵੇਲੇ ਮੌਜੂਦਾ ਸਮੇਂ ਅਸੀਂ ਜਿਹੜਾ ਵਿਧਾਨ ਸਭਾ ਹਲਕਾ ਫਿਲੌਰ ਦਾ ਪਿੰਡ ਪੈਂਦਾ ਆ ਮੌ ਸਾਹਿਬ, ਉੱਥੇ ਜਿਹੜਾ ਧੁੱਸੀ ਬੰਨ੍ਹ ਆ, ਉੱਥੇ ਅਸੀਂ ਹਾਜ਼ਰ ਆ। ਤੇ ਤੁਸੀਂ ਦੇਖ ਸਕਦੇ ਆ ਕਿ ਇੱਥੇ ਬੜਾ ਬੈਕ ਪਿੱਛੇ ਜਿਹੜਾ ਸਾਡਾ ਸਤਲੁਜ ਦਰਿਆ ਵਗਦਾ ਪਿਆ ਆ, ਬੜਾ ਨੱਕੋ ਨੱਕ ਆਪਾਂ ਕਹਿ ਸਕਦੇ ਆ ਜਿਹੜਾ ਭਰਿਆ ਪਿਆ ਹੈਗਾ ਆ। ਜਿਹੜਾ ਮੇਨ ਧੁੱਸੀ ਬੰਨ੍ਹ ਆ, ਉਹਦੇ ਤੋਂ ਭਾਵੇਂ ਹਜੇ ਘੱਟੋ ਘੱਟ 7-8 ਫੁੱਟ ਜਿਹੜਾ ਪਾਣੀ ਥੱਲੇ ਹੈਗਾ ਆ। ਇੱਥੇ ਜਿਹੜੀਆਂ ਸੰਭਾਵਨਾਵਾਂ ਜੇ ਕਹਿ ਦਈਏ ਹੜ੍ਹ ਦੀਆਂ, ਹਜੇ ਉਸ ਤਰੀਕੇ ਦਾ ਤਾਂ ਨਹੀਂ ਕਹਿ ਸਕਦੇ, ਪਰ ਜਿਹੜਾ ਪਾਣੀ ਆ ਬਹੁਤ ਜ਼ਿਆਦਾ ਤੇਜ਼ ਵਹਾਅ ਆ ਤੇ ਪਰ ਜਿਹੜਾ ਹਜੇ ਤੱਕ ਪਾਣੀ ਦਾ ਵਹਾਅ ਹੈਗਾ ਆ, ਉਹ ਹਜੇ ਤੱਕ ਜਿਹੜੀ ਇਹਦੀ ਆਪਾਂ ਕਹਿ ਸਕਦੇ ਹਾਂ ਜਿਹੜਾ ਬੰਨ੍ਹ ਆ ਉਹਦੀਆਂ ਹੱਦਾਂ ਦੇ ਵਿੱਚ ਜਿਹੜਾ ਵਹਿ ਰਿਹਾ, ਪਰ ਜਿਹੜੀ ਪਾਣੀ ਦੀ ਸਪੀਡ ਹੈਗੀ ਆ ਉਹ ਬਹੁਤ ਜ਼ਿਆਦਾ ਆ। ਤੇ ਜੇਕਰ ਆਪਾਂ ਕਹੀਏ ਹੋਰ ਜ਼ਿਆਦਾ ਪਾਣੀ ਦਰਿਆਵਾਂ ਪਿੱਛੇ ਬੰਨ੍ਹਾਂ ਤੋਂ ਛੱਡਿਆ ਜਾਂਦਾ ਆ, ਤਾਂ ਇੱਥੇ ਜਿਹੜਾ ਪਾਣੀ ਆ ਹੋਰ ਜ਼ਿਆਦਾ ਵਧਣ ਦੇ ਜਿਹੜੇ ਆਸਾਰ ਬਣੇ ਹੋਏ ਹੈਗੇ ਆ। ਇਹਦੇ ਨਾਲ ਜੇਕਰ ਪੰਜਾਬ ਦੇ ਹੋਰਨਾਂ ਇਲਾਕਿਆਂ ਦੀ ਗੱਲ ਕਰੀਏ ਤਾਂ ਸਤਲੁਜ ਦੇ ਜਿਹੜਾ ਹੈਗਾ ਆ ਪਾਣੀ ਜਿਹੜਾ ਹਜੇ ਤੱਕ ਤਾਂ ਜਿਹੜਾ ਕੰਟਰੋਲ ਦੇ ਵਿੱਚ ਚੱਲ ਰਿਹਾ ਹੈਗਾ ਆ, ਪਰ ਜਿਹੜਾ ਬਿਆਸ ਔਰ ਰਾਵੀ ਦਾ ਏਰੀਆ ਹੈਗਾ ਆ, ਉੱਥੇ ਭਾਰੀ ਜਿਹੜਾ ਹੈਗਾ ਆ ਤਬਾਹੀ ਜਿਹੜੀ ਆ ਉਹ ਪਾਣੀ ਨੇ ਜਿਹੜੀ ਮਚਾਈ ਹੋਈ ਆ, ਜਿਹੜਾ ਕਿ ਬੰਨ੍ਹਾਂ ਤੋਂ ਜਿਹੜਾ ਪਾਣੀ ਛੱਡਿਆ ਗਿਆ ਹੈਗਾ ਆ। ਸੋ ਇਸ ਵੇਲੇ ਜੇ ਫਿਲੌਰ ਹਲਕੇ ਦੀ ਗੱਲ ਕਰੀਏ ਤਾਂ ਜਿਹੜਾ ਪਾਣੀ ਆ ਉਹ ਹਜੇ ਤੱਕ ਜਿਹੜਾ ਆ ਬੰਨ੍ਹਾਂ ਦੇ ਬਿਲਕੁਲ ਜਿਹੜਾ ਵਿੱਚ ਜਿਹੜਾ ਜਾ ਰਿਹਾ ਹੈਗਾ ਆ, ਕਿਉਂਕਿ ਬਹੁਤ ਸਾਰੀਆਂ ਅਫਵਾਹਾਂ ਜਿਹੜੀਆਂ ਆ ਉਹ ਸਾਡੇ ਹਲਕੇ ਦੇ ਵਿੱਚ ਫੈਲਾਈਆਂ ਜਾ ਰਹੀਆਂ ਵੀ ਮੌ ਸਾਹਿਬ ਜਿਹੜਾ ਬੰਨ੍ਹ ਟੁੱਟ ਗਿਆ, ਮੀਓਵਾਲ ਵਿਖੇ ਬੰਨ੍ਹ ਟੁੱਟ ਗਿਆ, ਪਰ ਇਹੋ ਜਿਹੀ ਕੋਈ ਜਿਹੜੀ ਆ ਗੱਲ ਸਾਹਮਣੇ ਨਹੀਂ ਆ ਰਹੀ ਹਜੇ ਤੱਕ। ਤਾਂ ਜਿਹੜਾ ਪਾਣੀ ਆ ਬਿਲਕੁਲ ਜਿਹੜਾ ਦਰਿਆ ਦੀ ਹੱਦ ਹੈਗੀ ਆ ਉਹਦੇ ਵਿੱਚ ਵਿੱਚ ਜਿਹੜਾ ਵਗਦਾ ਪਿਆ ਆ ਤੇ ਜਿਹੜਾ ਧੁੱਸੀ ਬੰਨ੍ਹ ਆ ਉਹਦੇ ਨਾਲੋਂ ਹਜੇ ਤੱਕ ਕਰੀਬ 7-8 ਫੁੱਟ ਜਿਹੜਾ ਥੱਲੇ ਪਾਣੀ ਹੈਗਾ ਆ। ਸੋ ਜਿਹੜੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਉਹਨਾਂ ਤੇ ਯਕੀਨ ਨਾ ਕੀਤਾ ਜਾਵੇ, ਕਿਉਂਕਿ ਜੇ ਕੋਈ ਵੀ ਇਹੋ ਜਿਹੀ ਗੱਲਬਾਤ ਹੁੰਦੀ ਆ ਤਾਂ ਉਹ ਮੀਡੀਆ ਦੇ ਥਰੂ ਜਾਂ ਸਰਕਾਰੀ ਬਿਆਨ ਦੇ ਆਧਾਰ ਤੇ ਜਿਹੜਾ ਆ ਉਸ ਚੀਜ਼ ਸਾਹਮਣੇ ਜਦੋਂ ਆਉਂਦੀ ਹੈ, ਫੇਰ ਹੀ ਉਹਨਾਂ ਤੇ ਯਕੀਨ ਕੀਤਾ ਜਾਵੇ ਤਾਂ ਜ਼ਿਆਦਾ ਚੰਗਾ ਰਹੇਗਾ। ਤੇ ਇਸ ਵੇਲੇ ਜਿਹੜਾ ਮੌਜੂਦਾ ਜ਼ਮੀਨੀ ਹਕੀਕਤ ਜਿਹੜੀ ਆ, ਦਰਿਆ ਸਤਲੁਜ ਦੀ ਫਿਲੌਰ ਦੇ ਖੇਤਰ ਦੇ ਵਿੱਚ ਜਿਹੜਾ ਪਾਣੀ ਆ ਉਹ ਬਿਲਕੁਲ ਦਰਿਆ ਦੇ ਵਿੱਚ ਜਿਹੜਾ ਵਗਦਾ ਪਿਆ ਹੈਗਾ ਆ ਤੇ ਹਜੇ ਤੱਕ ਇੱਥੇ ਹੜ੍ਹਾਂ ਵਰਗੀ ਕੋਈ ਸਥਿਤੀ ਨਹੀਂ ਹੈਗੀ ਤੇ ਜਿਹੜੇ ਬਿਲਕੁਲ ਆਲੇ ਦੁਆਲੇ ਦੇ ਖੇਤਰ ਹੈਗੇ ਆ ਜਾਂ ਫਸਲਾਂ ਹੈਗੀਆਂ, ਕਿਸੇ ਤਰ੍ਹਾਂ ਦਾ ਕੋਈ ਜਿਹੜਾ ਨੁਕਸਾਨ ਹੈਗਾ ਆ ਉਹ ਨਹੀਂ ਹੋਇਆ। ਤੇ ਹੁਣ ਅਸੀਂ ਇੱਥੇ ਜਿੰਨੇ ਵੀ ਕੰਢੇ ਤੇ ਜਾਂ ਖੂਹਾਂ ਤੇ ਜਿਹੜੇ ਲੋਕ ਰਹਿ ਰਹੇ ਹੈਗੇ ਆ, ਉਹਨਾਂ ਨਾਲ ਗੱਲ ਕਰਕੇ ਜਿਹੜਾ ਉਹ ਜਾਣਨ ਦੀ ਕੋਸ਼ਿਸ਼ ਕਰਦੇ ਆ ਵੀ ਉਹਨਾਂ ਨੂੰ ਇਹਦੇ ਬਾਬਤ ਜਿਹੜੀ ਕਿਹੋ ਜਿਹੀ ਜਾਣਕਾਰੀ ਹੈਗੀ ਜਾਂ ਉਹ ਹੁਣ ਇਸ ਵੇਲੇ ਕੀ ਸੋਚਦੇ ਆ ਤੇ ਜਿਹੜੇ ਆਉਣ ਵਾਲੇ ਦਿਨਾਂ ਵਿੱਚ ਜਿਹੜੇ ਹੜ੍ਹਾਂ ਦੇ ਜਿਹੜੇ ਪੂਰੇ ਪੰਜਾਬ ਦੇ ਵਿੱਚ ਹਾਲਾਤ ਬਣੇ ਹੋਏ ਆ ਤੇ ਇਹਨਾਂ ਦੀ ਇੱਥੇ ਕੀ ਸੋਚ ਹੈ ਤੇ ਇਹ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਕੋਈ ਵੀ ਜਿਹੜੀ ਗਤੀਵਿਧੀ ਹੈ ਜਾਂ ਕੋਈ ਵੀ ਜਿਹੜੀ ਆਪਾਂ ਕਹਿ ਸਕਦੇ ਹਾਂ ਜਿਹੜੇ ਹਾਲਾਤ ਆ ਜਾਂ ਸਰਕਾਰੀ ਐਲਾਨ ਹੁੰਦਾ ਆ, ਉਹਦੇ ਇਹਨਾਂ ਦੀਆਂ ਉਹਦੇ ਬਰਾਬਰ ਕੀ ਤਿਆਰੀਆਂ ਹੈਗੀਆਂ, ਜੇਕਰ ਕੋਈ ਹੜ੍ਹਾਂ ਵਰਗੀ ਸਥਿਤੀ ਬਣਦੀ ਆ ਤਾਂ ਉਹਦੀ ਇਹਨਾਂ ਦੀ ਕੀ ਤਿਆਰੀ ਆ ਤੇ ਕਿੱਥੇ ਕਿੱਥੇ ਜਿਹੜੇ ਇੰਤਜ਼ਾਮ ਹੈ ਜੋ ਉਹ ਉਹਨਾਂ ਦੇ ਰਹਿਣ ਵਾਸਤੇ ਜਾਂ ਪਸ਼ੂ ਮਾਲ ਡੰਗਰ ਵਾਸਤੇ ਕੀਤੇ ਹੋਏ ਆ, ਇਹ ਸਾਰੀ ਜਾਣਕਾਰੀ ਆਪਾਂ ਇਹਨਾਂ ਕੋਲੋਂ ਹਾਸਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਅੱਜ ਆਪਾਂ ਦਰਿਆ ਜੋ ਕਿ ਫਿਲੌਰ ਦੇ ਨੇੜੇ ਪੈਂਦਾ ਹੈ, ਇੱਥੋਂ ਪਿੰਡ ਮੌ ਸਾਹਿਬ ਤੋਂ ਜਦੋਂ ਆਉਂਦੇ ਹਾਂ ਤੇ ਇੱਥੇ ਇੱਕ ਦਰਿਆ ਦੇ ਬਿਲਕੁਲ ਕਿਨਾਰੇ ਤੇ ਜਿਹੜਾ ਛੋਟੇ ਜਿਹੇ ਕਰੀਬ 70-75 ਦੇ ਲਾਗੇ ਮੈਨੂੰ ਲੱਗਦਾ ਘਰ ਇੱਥੇ ਹੋਣਗੇ। ਤੇ ਇਹਦਾ ਇੱਕ ਛੋਟਾ ਜਿਹਾ ਪਿੰਡ ਜਿਹੜਾ ਵਸਿਆ, ਜਿਹੜਾ ਲੁਧਿਆਣੇ ਦੇ ਵਿੱਚ ਪੈਂਦਾ, ਨਵਾਂ ਖਹਿਰਾ ਬੇਟ ਇਹਦਾ ਨਾਂ ਹੈਗਾ ਆ। ਤੇ ਇੱਥੇ ਇੱਕ ਬਹੁਤ ਹੀ ਖੂਬਸੂਰਤ ਇਮਾਰਤ ਗੁਰਦੁਆਰਾ ਸਾਹਿਬ ਦੀ ਬਣੀ ਹੋਈ ਹੈਗੀ ਆ। ਤੇ ਇੱਥੋਂ ਦੇ ਗ੍ਰੰਥੀ ਸਿੰਘ ਸਾਡੇ ਨਾਲ ਆ, ਆਪਾਂ ਇਹਨਾਂ ਤੋਂ ਜਾਣਕਾਰੀ ਹਾਸਲ ਕਰਦੇ ਹਾਂ ਜਦੋਂ ਪਾਣੀ ਚੜ੍ਹਦਾ ਇੱਥੇ ਕਿਹੋ ਜਿਹੇ ਹਾਲਾਤ ਹੁੰਦੇ ਆ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਹੁਣ ਪਾਣੀ ਇੱਥੇ ਕਾਫੀ ਚੜ੍ਹਿਆ ਹੋਇਆ ਹੈ, ਤੁਸੀਂ ਤੇ ਹੁਣ ਤੁਹਾਡੇ ਇੱਥੇ 70 ਵਜੇ ਤੱਕ ਘਰ ਵੀ ਹੈਗੇ ਆ ਤੇ ਗੁਰਦੁਆਰਾ ਸਾਹਿਬ ਆ। ਜਦੋਂ ਪਾਣੀ ਚੜ੍ਹਦਾ ਇੱਥੇ ਕਦੀ ਪਾਣੀ ਇੱਥੇ ਤਾਂ ਨਹੀਂ ਆਉਂਦਾ ਆਪਣੇ?
ਨਹੀਂ ਜੀ, ਪਾਣੀ ਅੱਜ ਤੱਕ ਨਹੀਂ ਇੱਥੇ ਆਇਆ ਜੀ।
ਅੱਛਾ ਜੀ।
ਸਾਨੂੰ ਤਕਰੀਬਨ ਇੱਥੇ 26-27 ਸਾਲ ਹੋ ਗਏ ਆ।
ਅੱਛਾ ਜੀ।
ਤੇ ਪਾਣੀ ਗੇਟ ਤੋਂ ਥੱਲੇ ਹੀ ਰਹਿੰਦਾ ਆ।
ਠੀਕ ਹੈ ਜੀ।
ਆਪਣੇ ਬੰਨ੍ਹ ਦੇ ਉੱਤੋਂ ਕਾਫੀ ਉੱਚਾ ਹੈ ਦਰਬਾਰ ਸਾਹਿਬ।
ਜੀ।
ਇੱਥੇ ਦਰਬਾਰ ਸਾਹਿਬ ਮਹਾਰਾਜ ਦੇ ਸਰੂਪ ਨੂੰ ਕਿਸੇ ਵੀ ਚੀਜ਼ ਦੀ ਕੋਈ ਇਹੋ ਜਿਹੀ ਖਤਰੇ ਵਾਲੀ ਗੱਲ ਨਹੀਂ ਗੀ।
ਜੀ।
ਔਰ ਪਿੰਡ ਵੀ ਠੀਕ ਆ, ਵਧੀਆ ਪਿੰਡ ਆ। ਜਦੋਂ ਕਦੇ ਇਹੋ ਜਿਹਾ ਕੋਈ ਚਾਂਸ ਬਣ ਜਾਂਦਾ ਹੈ, ਬਲਕਿ ਘਰਾਂ ਦਾ ਜੋ ਸਮਾਨ ਹੈ ਉਹ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਆਉਂਦਾ ਹੈ ਜੀ।
ਜੀ। ਅੱਛਾ ਜੀ।
ਤੇ ਉਹਦੀ ਮਤਲਬ ਜਿਵੇਂ ਦੇਖ ਰੇਖ ਹੁੰਦੀ ਆ, ਸਭ ਸੰਭਾਲ ਦੀ ਸਮਾਨ ਦੀ ਹੁੰਦੀ ਆ। ਔਰ ਲੰਗਰ ਵੀ ਬਹੁਤ ਸੰਗਤਾਂ ਵੱਲੋਂ ਆਉਂਦਾ, ਸ਼੍ਰੋਮਣੀ ਕਮੇਟੀ ਵੱਲੋਂ ਵੀ ਆਉਂਦਾ।
ਅੱਛਾ ਜੀ।
ਬਾਕੀ ਆਪਣੇ ਜਿਹੜੇ ਹੋਰ ਇਤਿਹਾਸਕ ਗੁਰਦੁਆਰੇ ਆ ਜਾਂ ਪਿੰਡਾਂ ਦੇ ਗੁਰਦੁਆਰੇ ਆ, ਉਹਨਾਂ ਤੋਂ ਵੀ ਆਉਂਦਾ, ਮੰਦਰਾਂ ਤੋਂ ਵੀ ਆਉਂਦਾ।
ਅੱਛਾ ਜੀ।
ਕਈ ਸੰਸਥਾਵਾਂ ਤੋਂ ਲੰਗਰ, ਹਰ ਇੱਕ ਚੀਜ਼, ਕਈ ਦਵਾਈਆਂ, ਕੋਈ ਫਰੂਟੀ ਲੈ ਕੇ ਆਉਂਦਾ, ਕੋਈ ਚਾਹ ਦਾ ਲੰਗਰ ਲੈ ਕੇ ਆਉਂਦਾ, ਕੋਈ ਕੁਛ ਨਾ ਕੁਛ, ਇਸ ਤਰ੍ਹਾਂ ਬਹੁਤ ਪ੍ਰੋਗਰਾਮ ਹੁੰਦਾ ਆ।
ਕਦੀ ਇੱਦਾਂ ਤਾਂ ਨਹੀਂ ਹੋਇਆ ਜਦੋਂ ਪਾਣੀ ਚੜ੍ਹਦਾ ਵੀ ਇੱਥੋਂ ਜਦੋਂ ਉੱਠ ਕੇ ਕਦੀ ਜਾਣਾ ਪਿਆ ਹੋਵੇ ਆਪਾਂ ਨੂੰ?
ਨਹੀਂ ਜੀ, ਇਹਦਾ ਕੋਈ ਪ੍ਰੋਗਰਾਮ ਨਹੀਂ ਹੋਇਆ।
ਅੱਛਾ ਜੀ।
ਜੇ ਕਿਤੇ ਬੰਨ੍ਹ ਟੁੱਟਦਾ ਵੀ ਆ ਤੇ ਉਹ ਦਿਹਾੜੀ ਇੱਕ ਦਿਹਾੜੀ ਖੰਡ ਦੇ ਵਿੱਚ ਪਾਣੀ ਨਿਕਲ ਜਾਂਦਾ ਆ।
ਜੀ। ਜਦੋਂ ਤੁਹਾਡਾ ਇਹ ਏਰੀਆ ਨਵਾਂ ਪਿੰਡ ਖਹਿਰਾ ਬੇਟ ਇਹਦਾ ਨਾਂ ਨਾ, ਇਹ ਲੁਧਿਆਣੇ ਜ਼ਿਲ੍ਹੇ 'ਚ ਪੈਂਦਾ ਹੈਗਾ ਆ।
ਹਾਂ, ਹਾਂਜੀ। ਹਾਂਜੀ, ਹਾਂਜੀ।
ਤੇ ਜਦੋਂ ਕੋਈ ਜਿੱਦਾਂ ਹੁਣ ਇੱਥੇ ਪਾਣੀ ਜਿੱਦਾਂ ਦਾ ਹੜ੍ਹ ਹੋ ਗਿਆ ਜਾਂ ਇੱਦਾਂ ਦੀ ਕੋਈ ਚੀਜ਼ ਹੁੰਦੀ ਹੈਗੀ ਆ, ਤਾਂ ਪ੍ਰਸ਼ਾਸਨ ਜਿਹੜਾ ਲੁਧਿਆਣੇ ਦਾ ਦਰਿਆ ਤੋਂ ਪਾਰ ਆ, ਤੇ ਉੱਥੋਂ ਤੋਂ ਜਿਹੜੀ ਸਾਨੂੰ ਸਹੂਲਤ ਵਗੈਰਾ ਕਿੱਦਾਂ ਪਹੁੰਚਦੀ ਇੱਥੇ ਤੱਕ?
ਹਾਂਜੀ। ਉੱਥੋਂ ਜੀ ਡੀਸੀ ਵਗੈਰਾ, ਜੋ ਵੀ ਪੁਲਿਸ ਪ੍ਰਸ਼ਾਸਨ ਆ, ਜੋ ਡਾਕਟਰ ਸਾਹਿਬਾਨ ਆ, ਹੋਰ ਵੀ ਜੋ ਸਰਕਾਰੀ ਕਰਮਚਾਰੀ ਆ, ਉਹ ਟਾਈਮ ਦੇ ਨਾਲ ਬਿਲਕੁਲ ਪਹੁੰਚ ਜਾਂਦੇ ਆ।
ਜੀ। ਜੀ।
ਜਲੰਧਰ ਤੋਂ ਜ਼ਿਆਦਾ ਪਹੁੰਚ ਜਾਂਦੇ ਆ।
ਅੱਛਾ ਜੀ।
ਜਲੰਧਰ ਤੋਂ ਤੇ ਬਹੁਤ ਜ਼ਿਆਦਾ ਪਹੁੰਚਦੇ ਆ ਨਾ, ਛੇਤੀ ਪਹੁੰਚ ਜਾਂਦੇ ਆ।
ਜੀ।
ਤੇ ਬਹੁਤ ਇੱਥੇ ਕਿਸੇ ਚੀਜ਼ ਦੀ ਕੋਈ ਇਹੋ ਜਿਹੀ ਖਤਰੇ ਵਾਲੀ ਗੱਲ ਨਹੀਂ ਗੀ। ਬਹੁਤ ਵਧੀਆ ਪ੍ਰੋਗਰਾਮ, ਮਹਾਰਾਜ ਦੀ ਕਿਰਪਾ, ਸੱਚੇ ਪਾਤਸ਼ਾਹ ਦੀ ਚੜ੍ਹਦੀ ਕਲਾ ਆ।
ਸੋ ਇਹ ਸਨ ਬਜ਼ੁਰਗ ਇੱਥੇ ਜੋ ਗ੍ਰੰਥੀ ਸਿੰਘ ਦੀ ਸੇਵਾ ਕਰਦੇ ਆ ਗੁਰੂ ਘਰ ਦੇ ਵਿੱਚ ਤੇ ਕਾਫੀ 20-25 ਸਾਲ ਤੋਂ ਇੱਥੇ ਸੇਵਾ ਕਰ ਰਹੇ ਆ। ਇਹ ਦੱਸ ਰਿਹਾ ਕਿ ਇੱਥੇ ਜਿਹੜਾ ਪਾਣੀ ਆ, ਜਿਹੜਾ ਤੁਸੀਂ ਬੰਨ੍ਹ ਹੈਗਾ, ਪਿੱਛੋਂ ਟੁੱਟ ਜਾਂਦਾ ਹੈ ਮੀਆਂਵਾਲ ਤੋਂ ਜਾਂ ਮੌ ਸਾਹਿਬ ਤੋਂ, ਪਰ ਇੱਥੇ ਅੱਜ ਤੱਕ ਜਿਹੜਾ ਹੈ ਪਿਛਲੇ 25-30 ਸਾਲ ਜਦੋਂ ਦੇ ਇੱਥੇ ਸੇਵਾ ਕਰ ਰਿਹਾ, ਕਦੀ ਇਸ ਗੁਰਦੁਆਰਾ ਸਾਹਿਬ ਜਾਂ ਇੱਥੇ ਜਿਹੜੀ ਰਿਹਾਇਸ਼ਾਂ ਹੈਗੀਆਂ ਆ, ਘੱਟੋ ਘੱਟ ਇੱਥੇ ਮੈਨੂੰ ਲੱਗਦਾ 75 ਦੇ ਲਾਗੇ ਕਰੀਬ ਘਰ ਹੈਗੇ ਆ। ਤੇ ਇਹ ਨਵਾਂ ਖਹਿਰਾ ਬੇਟ ਇਹਦਾ ਨਾਂ ਹੈ, ਜ਼ਿਲ੍ਹਾ ਲੁਧਿਆਣਾ ਪੈਂਦਾ ਆ। ਪਰ ਇੱਥੇ ਦੱਸਦੇ ਆ ਵੀ ਕਦੀ ਅੱਜ ਤੱਕ ਇੱਥੇ ਪਾਣੀ, ਭਾਵੇਂ ਕਿ ਦਰਿਆ ਇੱਥੋਂ ਬਿਲਕੁਲ ਨਾਲ ਆ, ਇੱਥੋਂ ਆਪਾਂ ਕਹਿ ਦਈਏ ਸਿਰਫ 50 ਕੁ ਮੀਟਰ ਦਾ ਜਿਹੜਾ ਵਿੱਚ ਵਕਫਾ ਹੈਗਾ ਆ।
ਬਿਲਕੁਲ ਨਾਲ।
ਤੇ ਕਾਫੀ ਦਰਿਆ ਦੇ ਬਿਲਕੁਲ ਕਿਨਾਰੇ ਤੇ ਆ, ਪਰ ਜਿਹੜਾ ਇੱਥੇ ਦਾ ਦਰਿਆ ਦਾ ਜਿਹੜਾ ਬੰਨ੍ਹ ਆ, ਕਾਫੀ ਮਜ਼ਬੂਤ ਆ। ਇੱਥੇ ਕਹਿੰਦੇ ਅੱਜ ਤੱਕ ਜਿਹੜਾ ਕਦੀ ਵੀ ਜਿਹੜਾ ਆ ਹੜ੍ਹ ਦਾ ਪਾਣੀ ਜਿਹੜਾ ਨਹੀਂ ਆਇਆ। ਧੂਸੀ ਬੰਨ੍ਹ ਤੇ ਜਿਹੜਾ ਲੁਧਿਆਣੇ ਦੇ ਵਿੱਚ ਪਿੰਡ ਪੈਂਦਾ ਆ ਨਵਾਂ ਖਹਿੜਾ ਬੇਟ, ਉੱਥੇ ਦੇ ਵਸਨੀਕ ਜਿਹੜੇ ਲੋਕ ਆ ਸਾਡੇ ਨਾਲ ਮੌਜੂਦ ਆ। ਆਪਾਂ ਇਹਨਾਂ ਨੂੰ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਵੀ ਜਿਹੜਾ ਪਾਣੀ ਪਿੱਛੋਂ ਬੜਾ ਤੇਜ਼ ਰਫ਼ਤਾਰ ਦੇ ਨਾਲ ਚੜ੍ਹ ਕੇ ਆ ਰਿਹਾ ਹੈਗਾ ਆ ਤੇ ਇੱਥੇ ਮੌਜੂਦਾ ਕੀ ਹਾਲਾਤ ਹੈ। ਹਾਂਜੀ ਮੈਮ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਇਸ ਵੇਲੇ ਜਿੱਦਾਂ ਦਰਿਆ ਦੇ ਵਿੱਚ ਕਾਫੀ ਪਾਣੀ ਸਪੀਡ ਦੇ ਨਾਲ ਚੱਲਦਾ ਆ ਰਿਹਾ ਹੈ ਤੇ ਕਿਹੋ ਜਿਹੇ ਹਾਲਾਤ ਹੈ, ਪਾਣੀ ਕਿੰਨਾ ਕੁ ਜਿੱਦਾਂ ਇੱਥੇ ਇਸ ਵੇਲੇ ਹੈਗਾ ਤੇ ਆਉਣ ਵਾਲੇ ਦਿਨਾਂ ਵਿੱਚ ਜਿੱਦਾਂ ਪਾਣੀ ਪਿੱਛੋਂ ਵੱਧ ਕੇ ਆ ਰਿਹਾ, ਕਿਹੋ ਜਿਹੇ ਹਾਲਾਤ ਹੋ ਜਾਂਦੇ?
ਹਾਲਾਤ ਤਾਂ ਉਹਨਾਂ ਦਿਨਾਂ ਵਿੱਚ ਤਾਂ ਬਹੁਤ ਮਾੜੇ ਹੋ ਜਾਂਦੇ ਆ।
ਅੱਛਾ ਜੀ।
ਕਿਉਂਕਿ ਫਿਰ ਸਾਰਿਆਂ ਨੂੰ ਜਾਣਾ ਪੈਂਦਾ ਆ।
ਅੱਛਾ ਜੀ।
ਇੱਥੋਂ ਜਾਂ ਤਾਂ ਇੱਦਾਂ ਨਾਲ ਸਾਡੇ ਮੌਸਾ ਵੀ ਆ ਪਿੰਡ, ਉੱਥੇ ਕੋਈ ਗੁਰਦੁਆਰੇ ਜਾਂਦਾ, ਕੋਈ ਸਰਕਾਰੀ ਸਕੂਲਾਂ 'ਚ, ਕਿਤੇ ਨਾ ਕਿਤੇ ਵਿਚਾਰੇ ਉਹਨੇ ਜਾਣਾ ਆ।
ਮੌਸਾ ਪਿੰਡ, ਹਾਂ। ਹਾਂਜੀ।
ਪਰ ਕਿਉਂਕਿ ਛੱਡ ਨਹੀਂ ਸਕਦੇ, ਪਾਣੀ ਦੇ ਹਾਲਾਤ ਤਾਂ ਇੰਨੇ ਹੋ ਜਾਂਦੇ ਆ ਕਿ ਘਰ ਵੀ ਤੁਸੀਂ ਦੇਖ ਸਕਦੇ ਆ ਵੀ ਸਾਰੇ ਤੇੜਾਂ ਆਈਆਂ ਹੋਈਆਂ ਪਾਣੀ ਨਾਲ।
ਨਹੀਂ, ਜਿੱਦਾਂ ਪਾਣੀ ਹੁਣ ਇੱਥੇ ਗ੍ਰੰਥੀ ਸਿੰਘ ਹੋਣਾਂ ਬਾਬਾ ਜੀ ਨੇ ਗੱਲ ਕਰਦੇ ਸੀਗੇ ਕਿ ਜਿਹੜਾ ਆਹ ਏਰੀਆ ਹੈਗਾ ਇਹਦਾ ਬਚਾਅ ਰਹਿੰਦਾ ਇੱਥੇ?
ਹਾਂਜੀ, ਇਹਦਾ ਬਚਾਅ ਰਹਿੰਦਾ।
ਇਹਦਾ ਬਚਾਅ ਰਹਿੰਦਾ।
ਇਹਦਾ ਬਚਾਅ ਰਹਿੰਦਾ, ਬਾਕੀ ਆ ਜਿਹੜੇ ਥੱਲੜੇ ਘਰ ਇਹਨਾਂ ਵਿੱਚ ਸਾਰਿਆਂ 'ਚ ਪਾਣੀ ਆ ਜਾਂਦਾ।
ਉੱਥੇ ਪਾਣੀ ਚੜ੍ਹ ਜਾਂਦਾ ਹੈ।
ਸਾਰਿਆਂ 'ਚ ਪਾਣੀ ਆ ਜਾਂਦਾ।
ਤੇ ਫਿਰ ਜਦੋਂ ਪਾਣੀ ਚੜ੍ਹ ਕੇ, ਕਿਉਂਕਿ ਤੁਹਾਡੇ ਵਾਲਾ ਜਿਹੜਾ ਜ਼ਿਲ੍ਹਾ ਉਹ ਵੀ ਲੁਧਿਆਣੇ 'ਚ ਪੈਂਦਾ ਹੈ।
ਲੁਧਿਆਣੇ।
ਗੱਭੇ ਦਰਿਆ ਪੈਂਦਾ।
ਕੋਈ ਨਹੀਂ ਪੁੱਛਦਾ।
ਤੇ ਸਰਕਾਰੀ ਸਹਾਇਤਾ ਫਿਰ ਪਹੁੰਚਦੀ ਇੱਥੇ?
ਕੋਈ ਨਹੀਂ, ਲੁਧਿਆਣੇ ਵਾਲਾ ਤਾਂ ਕੋਈ ਨਹੀਂ ਪੁੱਛਦਾ।
ਆਉਂਦਾ ਨਹੀਂ। ਜਲੰਧਰੋਂ ਆਉਂਦੇ ਕੋਈ?
ਜਲੰਧਰ ਵਾਲੇ ਹਜੇ ਆ ਜਾਂਦੇ ਵਿਚਾਰੇ, ਗੁਰਦੁਆਰੇ ਵਾਲੇ ਕੋਈ ਵੀ, ਜਾਂ ਕੋਈ ਲੰਗਰ ਦੇਣ ਆ ਜਾਂਦੇ, ਜਾਂ ਜਿਹੜੀ ਕੋਈ ਵੀ ਲੋੜੀਂਦਾ ਕੋਈ ਚੀਜ਼ ਵਸਤਰ ਹੋਵੇ ਦੇ ਦਿੰਦੇ। ਲੁਧਿਆਣੇ ਵਾਲੇ ਤਾਂ ਬਸ ਕੋਈ ਨਹੀਂ ਆਉਂਦਾ ਹੈਗਾ।
ਤੇ ਕਦੀ ਸਰਕਾਰ ਨੂੰ ਮੰਗ ਨਹੀਂ ਕੀਤੀ ਵੀ ਜਿਹੜਾ ਤੁਹਾਡਾ ਇਹਨੂੰ ਚੱਕ ਕੇ ਤੇ ਆਪਾਂ ਇੱਧਰ ਲੈ ਜਾਈਏ, ਜਲੰਧਰ 'ਚ ਪਾ ਦਿੱਤਾ ਜਾਵੇ ਪਿੰਡ ਨੂੰ?
ਇਹਨਾਂ ਨੇ ਤਾਂ ਬਹੁਤ ਕਰਦੇ ਆ, ਸਰਪੰਚ ਸਾਹਿਬ ਸਾਡੇ ਨਾਲ ਹੀ ਆ।
ਅੱਛਾ ਜੀ।
ਹਾਂਜੀ।
ਮੰਗ ਤਾਂ ਬਹੁਤ ਕੀਤੀ ਆ, ਪਰ ਨਹੀਂ।
ਕਿਉਂਕਿ ਸਾਨੂੰ ਇੱਧਰ ਨੂੰ ਜਾਣ ਦਾ ਵੀ ਬਹੁਤ ਔਖਾ ਹੋ ਜਾਂਦਾ।
ਲਾਂਘਾ ਤਾਂ ਬਹੁਤ ਔਖਾ।
ਹਾਂਜੀ, ਲਾਂਘਾ ਵੀ ਬਹੁਤ ਔਖਾ, ਬੇੜੀ ਪਾਰ ਕਰਕੇ। ਹੁਣ ਬੇੜੀ ਜਿੱਦਾਂ ਪਾਣੀ ਆ ਗਿਆ ਹੈ, ਬੇੜੀ ਵੀ ਬੰਦ ਆ।
ਜੀ। ਅੱਛਾ ਜੀ।
ਬੇੜੀ ਬੰਦ ਆ। ਹੁਣ ਅਸੀਂ ਸਾਡਾ ਹੈਗਾ ਤਾਂ ਇਹਨਾਂ ਦੇ ਨਾਲ ਹੀ ਆ ਵੀ ਜੇ ਜਲੰਧਰ ਵਿੱਚ ਹੋ ਜਾਵੇ ਤਾਂ।
ਜੀ। ਤੇ ਜਿੱਦਾਂ ਹੁਣ ਇਸ ਵੇਲੇ ਜਿੱਦਾਂ ਪਾਣੀ ਦਰਿਆ ਦੇ ਵਿੱਚ ਕਾਫੀ ਜੋ ਹਜੇ ਤੱਕ ਘੱਟੋ ਘੱਟ 8-10 ਫੁੱਟ ਨੀਵਾਂ ਆ ਪਾਣੀ?
ਨਹੀਂ, ਹਜੇ ਤਾਂ ਕੋਈ ਨਹੀਂ ਹੈਗਾ।
ਹਜੇ ਨੋਰਮਲ ਹੈ?
ਨਹੀਂ, ਹਜੇ ਤਾਂ ਨਾਰਮਲ ਆ।
ਇੱਕ ਜਿਹੜੀਆਂ ਅਫਵਾਹਾਂ ਬੜੀਆਂ ਫੈਲਾਈਆਂ ਜਾ ਰਹੀਆਂ ਵੀ ਬੰਨ੍ਹ ਇੱਥੋਂ ਟੁੱਟ ਗਿਆ।
ਨਹੀਂ, ਨਹੀਂ, ਕੋਈ ਨਹੀਂ।
ਹਜੇ ਤੱਕ ਕੋਈ
ਨਹੀਂ, ਨਹੀਂ, ਕੋਈ ਨਹੀਂ, ਹਜੇ ਤਾਂ ਬਿਲਕੁਲ ਠੀਕ ਹੈ।
ਜਦੋਂ ਇੱਕ ਜੇ ਤੁਹਾਡੇ ਤੇ ਘਰ ਤੁਸੀਂ ਤੇੜਾਂ ਆਈਆਂ, ਕਦੀ ਸਰਕਾਰੀ ਸਹਾਇਤਾ ਪਹੁੰਚਦੀ ਮੁੜ ਕੇ ਤੁਹਾਡੇ ਕੋਲ ਕੋਈ ਮਕਾਨਾਂ ਵਾਸਤੇ ਜਾਂ ਇਦਾਂ ਦਾ ਕੁਛ?
ਕੋਈ ਨੁਕਸਾਨ ਵੀ ਕੋਈ ਨਹੀਂ। ਹਜੇ ਤੱਕ ਤਾਂ ਕੋਈ ਨਹੀਂ ਆਈ।
ਇਹ ਕੁਛ ਨਹੀਂ ਪਹੁੰਚਿਆ ਸਰਕਾਰੀ ਸਹਾਇਤਾ।
ਸਰਕਾਰ ਨੂੰ ਕਦੀ ਮੰਗ ਕੀਤੀ ਹੈ ਵੀ ਸਾਡਾ ਇੰਨਾ ਨੁਕਸਾਨ ਹੋਇਆ?
ਮੰਗ ਤਾਂ ਹਰ ਵਾਰੀ ਕਰਦੇ ਆ ਸਾਰੇ, ਮੰਗਾਂ ਤਾਂ ਰੱਖਦੇ, ਪਰ ਮੰਗਾਂ ਮੰਗਾਂ ਹੀ ਰਹਿ ਜਾਂਦੀਆਂ।
ਅੱਛਾ ਜੀ।
ਹਾਂਜੀ।
ਹੁਣ ਇਹ ਨਵੀਂ ਭਗਵੰਤ ਮਾਨ ਦੀ ਸਰਕਾਰ ਆਈ ਸੀ, ਬਦਲਾਅ ਵੀ ਕਹਿੰਦੇ ਲੈ ਕੇ ਆਵਾਂਗੇ, ਉਹਦੇ ਆਉਣ ਤੋਂ ਬਾਅਦ ਕੋਈ ਬਦਲਾਅ ਨਹੀਂ ਆਇਆ?
ਉਹਦੇ ਬਾਅਦ ਠੀਕ ਠਾਕ ਹੀ ਹੈ, ਕੋਈ ਬਦਲਾਅ ਨਹੀਂ ਆਇਆ।
ਠੀਕ ਹੀ ਆ, ਦੇਖ ਲਓ ਤੁਹਾਡੇ ਸਾਹਮਣੇ ਹੀ ਆ ਪਿੰਡ।
ਤੇ ਇਹ ਸਾਡੇ ਨਾਲ ਪਿੰਡ ਦੇ ਸਰਪੰਚ ਸਾਹਿਬ, ਕੀ ਨਾਮ ਸਰਪੰਚ ਸਾਹਿਬ ਦਾ?
ਗੁਰਦੀਪ ਕੌਰ।
ਗੁਰਦੀਪ ਕੌਰ ਪਿੰਡ ਦੇ ਸਰਪੰਚ ਸਾਹਿਬ ਵੀ ਆ। ਤੇ ਇਹ ਪਿੰਡ ਜਿਹੜਾ ਆ ਬਿਲਕੁਲ ਧੂਸੀ ਬੰਨ੍ਹ ਜਿਹੜਾ ਨਵਾਂ ਪਿੰਡ ਖਹਿੜਾ ਬੇਟ ਆ, ਦਰਿਆ ਦੇ ਬਿਲਕੁਲ ਕਿਨਾਰੇ ਤੇ ਆ। ਪਰ ਇਹ ਬੜੀ ਆਪਾਂ ਅਣਹੋਣੀ ਜਿਹੀ ਗੱਲ ਕਹਿ ਸਕਦੇ ਹਾਂ ਵੀ ਇਹ ਜਿਹੜਾ ਪਿੰਡ ਪੈਂਦਾ ਜ਼ਿਲ੍ਹਾ ਲੁਧਿਆਣੇ ਦੇ ਵਿੱਚ ਆ, ਗੱਭੇ ਦਰਿਆ ਪੈਂਦਾ, ਜਿਹਦਾ ਆਉਣ ਜਾਂ ਲੁਧਿਆਣੇ ਵੱਲ ਨੂੰ ਜਿਹੜਾ ਆ ਉਹ ਕਿਸ਼ਤੀ ਦੇ ਰਾਹੀਂ ਹੁੰਦਾ ਆ। ਪਰ ਜਿਹੜਾ ਜ਼ਿਲ੍ਹਾ ਜਲੰਧਰ ਆ, ਬਿਲਕੁਲ ਮੌਸਾ ਪਿੰਡ ਦੇ ਮੈਨੂੰ ਲੱਗਦਾ 2 ਕਿਲੋਮੀਟਰ ਦਾ ਜਿਹੜਾ ਵਕਫਾ ਵਿੱਚ ਹੈਗਾ ਆ, ਉਹਦੇ ਨਾਲ ਜੁੜਦਾ ਹੈਗਾ ਆ। ਸਰਕਾਰੀ ਸਹਾਇਤਾ ਪਹੁੰਚਣ ਨੂੰ ਦੇਖ ਲਓ, ਕਿਸ਼ਤੀ ਦੇ ਥਰੂ ਜਿਹੜਾ ਬਰਸਾਤ ਦੇ ਦਿਨਾਂ ਵਿੱਚ ਬੰਦ ਹੋ ਜਾਂਦੀ ਆ। ਕਿਵੇਂ ਇੱਥੇ ਸਹਾਇਤਾ ਜਿਹੜੀ ਪਹੁੰਚਾਈ ਜਾ ਸਕਦੀ ਹੈ? ਤੇ ਇਹਨਾਂ ਪਿੰਡ ਵਾਸੀਆਂ ਦੇ ਦੱਸਣ ਮੁਤਾਬਕ ਜਿਹੜਾ ਆ ਲੁਧਿਆਣੇ ਵੱਲੋਂ ਜਿਹੜਾ ਸਰਕਾਰੀ ਸਹਾਇਤਾ, ਕਿ ਜ਼ਿਲ੍ਹਾ ਦਾ ਜਿੰਨਾ ਸਰਕਾਰੀ ਤੰਤਰ ਹੈਗਾ ਆ, ਉਹ ਜ਼ਿਲ੍ਹਾ ਲੁਧਿਆਣੇ ਦਾ ਇੱਥੇ ਤੱਕ ਪਹੁੰਚਣ ਨੂੰ ਮੈਨੂੰ ਲੱਗਦਾ ਉਹ ਹਫ਼ਤਿਆਂ ਦਾ ਸਮਾਂ ਲੱਗ ਜਾਊਗਾ। ਪਰ ਜੇਕਰ ਇਹ ਜਿਹੜੇ ਪਿੰਡ ਹੈਗੇ ਆ, ਜਿਹੜੇ ਦਰਿਆ ਤੋਂ ਇਸ ਪਾਰ ਹੈ, ਉਰਲੇ ਬੰਨੇ ਹੈਗੇ ਆ, ਇਹਨਾਂ ਨੂੰ ਜੇਕਰ ਜ਼ਿਲ੍ਹਾ ਜਲੰਧਰ ਦੇ ਨਾਲ ਜੋੜ ਦਿੱਤਾ ਜਾਵੇ ਤੇ ਸਰਕਾਰੀ ਸਹਾਇਤਾ ਜਾਂ ਕੋਈ ਵੀ ਸਰਕਾਰੀ ਇਮਦਾਦ ਜਾਂ ਪਹੁੰਚਣੀ ਬੜੀ ਆਸਾਨ ਹੋ ਸਕਦੀ ਹੈ ਤੇ ਜਿਹੜੇ ਲੋਕਾਂ ਦੀ ਜਿਹੜਾ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਵੀ ਕਾਫੀ ਜਿਹੜਾ ਸੁਧਾਰ ਹੋ ਸਕਦਾ ਹੈਗਾ ਆ। ਇਹਨਾਂ ਨੇ ਦੱਸਿਆ ਕਿ ਜਦੋਂ ਪਾਣੀ ਚੜ੍ਹ ਕੇ ਆਉਂਦਾ ਤਾਂ ਆਲੇ ਦੁਆਲੇ ਜਿਹੜੇ ਨੀਵੇਂ ਘਰ ਹੈਗਾ, ਉੱਥੇ ਕਾਫੀ ਪਾਣੀ ਜਿਹੜਾ ਚੜ੍ਹ ਜਾਂਦਾ ਤੇ ਘਰਾਂ ਦੇ ਵਿੱਚ ਵੀ ਜੇ ਆਪਾਂ ਦੇਖ ਸਕਦੇ ਹਾਂ, ਕਾਫੀ ਜਿਹੜੀਆਂ ਤਲੇੜਾਂ ਵਗੈਰਾ ਆ ਚੁੱਕੀਆਂ। ਤੇ ਕਦੀ ਜਿਹੜੀ ਆ ਇਹ ਜਿਹੜਾ ਮੀਂਹ ਦਾ ਜਾਂ ਬਰਸਾਤ ਦੇ ਨਾਲ ਜਾਂ ਪਾਣੀ ਦੇ ਮਾਰ ਦੇ ਨਾਲ ਜਿਹੜਾ ਨੁਕਸਾਨ ਘਰਾਂ ਦਾ ਹੁੰਦਾ ਹੈ, ਉਹਦੀ ਕਦੀ ਵੀ ਕੋਈ ਸਰਕਾਰੀ ਸਹਾਇਤਾ ਜਿਹੜੀ ਇਮਦਾਦ ਹੈ, ਹਜੇ ਤੱਕ ਇਹਨਾਂ ਨੂੰ ਨਹੀਂ ਪਹੁੰਚੀ। ਸੋ ਜ਼ਰੂਰ ਜਿਹੜੀਆਂ ਸਰਕਾਰਾਂ ਆ ਬਦਲਾਅ ਦੇ ਵੱਡੇ ਵੱਡੇ ਦਾਅਵੇ ਵਿਕਾਸਾਂ ਦੇ ਕਰਦੇ ਆ, ਪਰ ਇਹ ਜਿਹੜੀ ਜ਼ਮੀਨੀ ਹਕੀਕਤ ਆ, ਇਹ ਤਸਵੀਰਾਂ ਇਹਦੀ ਮੂੰਹ ਬੋਲਦੀ ਤਸਵੀਰ ਆ ਕਿ ਜੇ ਇਹਨਾਂ ਲੋਕਾਂ ਨੂੰ ਇਹ ਸਹੂਲਤਾਂ ਜਿਹੜੀਆਂ ਆ, ਸਰਕਾਰ ਦੀ ਸਹਾਇਤਾ ਜਿਹੜੀ ਜ਼ਰੂਰ ਜਿਹੜੀ ਆ ਉਹ ਦਿੱਤੀ ਜਾਣੀ ਚਾਹੀਦੀ ਹੈ, ਤਾਂ ਜੋ ਇਹ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ ਜਿਹੜਾ ਆ ਚੰਗਾ ਸੁਧਾਰ ਕਰਕੇ ਇੱਕ ਵਧੀਆ ਜ਼ਿੰਦਗੀ ਜੀ ਕੇ ਜਿਹੜਾ ਆ ਦੇਸ਼ ਦੇ ਵਧੀਆ ਨਾਗਰਿਕ ਹੋ ਕੇ ਜਿਹੜਾ ਆ ਆਪਣੀ ਵਧੀਆ ਜ਼ਿੰਦਗੀ ਜਿਹੜੀ ਆ ਬਤੀਤ ਕਰ ਸਕਣ। ਹਾਂਜੀ, ਕੀ ਨਾਮ ਕੀ ਤੁਹਾਡਾ ਜੀ?
ਜੀ, ਮਨਜੀਤ ਕੌਰ।
ਜਿਹੜਾ ਤੁਹਾਡਾ ਇਹ ਮਕਾਨ ਹੈ, ਅੰਦਰ ਛੱਤ ਡਿੱਗੀ, ਕਦੋਂ ਟੱਪਿਆ ਇਹ?
ਇਹ ਮੀਂਹ ਕਾਰਨ।
ਕਦੋਂ ਦਾ ਡਿੱਗਿਆ ਇਹ?
ਇਹ ਜਿੱਦਾਂ ਦੀ ਬਾਰਿਸ਼ ਸ਼ੁਰੂ ਹੋਈ ਹੈ।
ਅੱਛਾ ਜੀ, ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ ਦਾ?
ਨੁਕਸਾਨ ਕਾਫੀ ਹੋ ਗਿਆ।
ਤੇ ਸਰਕਾਰ ਨੂੰ ਕੋਈ ਆਇਆ ਤੁਹਾਡੀ ਇੱਥੋਂ ਖਬਰਸਾਰ ਲੈਣ ਕੋਈ?
ਜੀ, ਕੋਈ ਵੀ ਨਹੀਂ।
ਪੁੱਛਣ ਵੀ ਨਹੀਂ ਆਇਆ।
ਪੁੱਛਣ ਵੀ ਨਹੀਂ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ ਇਹ?
ਨੁਕਸਾਨ ਸਾਡਾ ਕਾਫੀ ਹੋ ਗਿਆ ਜੀ।
ਤੇ ਕੀ ਮੰਗ ਕੀ ਕਰਦੇ ਸਰਕਾਰ ਤੋਂ?
ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਵੀ ਸਾਡੀ ਆ ਕੇ ਕੋਈ ਖਬਰ, ਵੋਟਾਂ ਲੈਣ ਲੱਗਿਆ ਤਾਂ ਹਰੇਕ ਹੀ ਆ ਜਾਂਦਾ ਤੇ ਬੰਨ ਤੇ ਸਾਡੇ ਉੱਦਾਂ ਕੋਈ ਵੀ ਨਹੀਂ ਇੱਥੇ ਆਉਂਦਾ।
ਅੱਛਾ ਜੀ।
ਹਾਂਜੀ, ਜਦੋਂ ਪਾਣੀ ਆਉਂਦਾ ਸਾਡੀ ਸਰਕਾਰ ਇੱਥੇ ਕੋਈ ਵੀ ਨਹੀਂ ਆਉਂਦਾ। ਸਾਡੇ ਜਲੰਧਰ ਵਾਲੇ ਸਹੂਲਤ ਦਿੰਦੇ ਆ, ਲੁਧਿਆਣੇ ਵਾਲੇ ਸਾਨੂੰ ਕੋਈ ਸਹੂਲਤ ਦਿੰਦਾ ਹੀ ਨਹੀਂ।
ਤੁਹਾਡਾ ਪਿਛਲਾ ਜਿਹੜਾ ਮਕਾਨ ਹੈਗਾ, ਇਹ ਵੀ ਟੇਢਾ ਹੋ ਚੁੱਕਾ ਹੈਗਾ।
ਹਾਂਜੀ, ਪਾਣੀ ਅੰਦਰ ਇਹਨਾਂ ਨੂੰ ਚਲੇ ਜਾਂਦਾ, ਅੰਦਰ ਵੀ ਪਾਣੀ, ਹਾਂਜੀ।
ਅੱਛਾ ਜੀ।
ਹਾਂਜੀ।
ਤੇ ਕਦੇ ਡੀਸੀ ਜਲੰਧਰ, ਆਪਣੇ ਡੀਸੀ ਜੇ ਲੁਧਿਆਣੇ ਵਾਲੇ ਆਏ ਤੁਹਾਡੇ ਕੋਲ ਇੱਥੇ ਕਦੇ ਕਿ ਨਹੀਂ?
ਇੱਕ ਵਾਰੀ ਆਏ ਸੀ ਡੀਸੀ।
ਇੱਕ ਵਾਰ ਆਏ ਜੀ, ਉਹ ਵੀ
ਕੀ ਤੇ ਬੋਲਿਆ ਫਿਰ, ਕੀ ਦੱਸਿਆ ਉਹਨਾਂ ਨੇ?
ਉਹਨਾਂ ਨੇ ਸਾਨੂੰ ਕੋਈ ਨਹੀਂ, ਬਸ ਰਾਸ਼ਨ ਦੇ ਕੇ ਚਲੇ ਗਏ ਜੀ।
ਅੱਛਾ ਜੀ।
ਹਾਂਜੀ।
ਤੇ ਹੁਣ ਕੀ ਮੰਗ ਕੀ ਹੈ? ਕਿਉਂਕਿ ਹੁਣ ਪਾਣੀ ਵੀ ਕਾਫੀ ਪਿੱਛੇ ਚੜ੍ਹਿਆ ਆ, ਕੱਲ੍ਹ ਨੂੰ ਫੇਰ ਨੁਕਸਾਨ ਹੋ ਗਿਆ ਫੇਰ।
ਹਾਂਜੀ, ਸਾਡੀ ਮੰਗ ਆ ਵੀ ਸਾਡੀ ਆ ਕੇ ਕੋਈ ਖਬਰ ਲੈਣ, ਸਾਡੀ ਮਦਦ ਕੀਤੀ ਜਾਵੇ, ਸਾਨੂੰ ਥਾਂ ਦਿੱਤੀ ਜਾਵੇ ਸਾਡੇ ਕੋਈ।
ਜਦੋਂ ਪਾਣੀ ਚੜ੍ਹ ਕੇ ਆਉਂਦਾ ਫੇਰ ਤੁਸੀਂ ਕਿੱਥੇ ਆਪਣੇ ਕੋਲ ਬੱਚੇ ਛੋਟੇ ਛੋਟੇ ਕਿੱਥੇ ਜਾਂਦੇ ਫੇਰ ਲੈ ਕੇ ਇਹਨਾਂ ਨੂੰ?
ਹਾਂਜੀ, ਅਸੀਂ ਕਿਤੇ ਵੀ ਨਹੀਂ, ਇੱਥੇ ਬੈਠੇ ਰਵੀਗਾ, ਜਾਣਾ ਕਿੱਥੇ?
ਨਹੀਂ, ਜਦੋਂ ਪਾਣੀ ਜ਼ਿਆਦਾ ਚੜ੍ਹਿਆ ਹੁੰਦਾ ਫੇਰ ਕੀ ਕਰਦੇ ਹੁੰਦੇ ਆ?
ਕਿਸੇ ਦੇ ਘਰੇ ਜਾ ਕੇ ਬੱਚੇ ਨੇ ਤੇ ਕਿਤੇ ਲਾਉਣਾ ਹੀ ਆ, ਮੌਲ ਸਾਹਿਬ ਛੱਡੇ ਵੀ ਬੱਚਿਆਂ ਨੂੰ ਤਾਂ।
ਅੱਛਾ ਜੀ।
ਹਾਂਜੀ, ਗੁਰਦੁਆਰੇ, ਵੱਡੇ ਗੁਰਦੁਆਰੇ।
ਠੀਕ ਹੈ। ਸਰਕਾਰੀ ਸਹਾਇਤਾ ਕੋਈ ਨਹੀਂ ਪਹੁੰਚਦੀ ਸਾਡੇ ਤੱਕ?
ਕੋਈ ਵੀ ਨਹੀਂ ਸਹਾਇਤਾ, ਕੋਈ ਵੀ ਨਹੀਂ ਸਾਡੇ ਕੋਲ।
ਅੱਛਾ, ਕੋਈ ਸਰਕਾਰੀ ਸਹਾਇਤਾ ਨਹੀਂ ਮਿਲੀ ਫਿਰ ਤੁਹਾਨੂੰ ਜਦੋਂ?
ਨਹੀਂ।
ਕੋਈ ਨਹੀਂ ਮਿਲੀ।
ਤਰਪਾਲ ਤੱਕ ਵੀ ਨਹੀਂ ਮਿਲੀ ਜੀ।
ਅੱਛਾ ਜੀ। ਤੇ ਤੁਸੀਂ ਮੰਗ ਕੀਤੀ ਕਦੀ ਸਰਕਾਰ ਤੋਂ ਵੀ ਸਾਨੂੰ ਉਹ ਦਿੱਤੀ ਜਾਵੇ ਕੋਈ ਜੀ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਐਮਐਲਏ ਨੂੰ 10 ਵਾਰੀ ਕਹਿ ਚੁੱਕੇ ਆ।
ਅੱਛਾ ਜੀ।
ਕੋਈ ਨਹੀਂ ਅੱਜ ਤੱਕ ਜੀ ਸੁਣੀ ਗਈ ਇੱਥੇ ਬਾਹਰ।
ਐਮਐਲਏ ਵੀ ਉਦੋਂ ਆਉਂਦੇ ਆ ਜਦੋਂ ਉਹਨਾਂ ਨੂੰ ਵੋਟਾਂ ਦੀ
ਇੱਥੇ ਡੀਸੀ ਸਾਹਿਬ ਵੀ ਆਇਆ ਸੀ।
ਅੱਛਾ ਜੀ।
ਪਿਛਲੀ ਵਾਰੀ ਡੀਸੀ ਸਾਹਿਬ ਦੇਖ ਕੇ ਚੁੱਪ ਕਰਕੇ ਮੁੜ ਗਏ।
ਭਾਈ, ਜਿੱਦਾਂ ਹੁਣ ਤੁਹਾਡੇ ਘਰਾਂ ਦੇ ਵਿੱਚ ਬੜੀਆਂ ਤੇੜਾਂ ਆਈਆਂ, ਘਰ ਜਿੱਦਾਂ ਪਾਟੇ ਆ, ਕੰਧਾਂ ਦੇ ਵਿੱਚ ਪਾੜ ਪਏ ਆ, ਕਦੀ ਇਹਦੀ ਕੋਈ ਸਹਾਇਤਾ ਸਰਕਾਰੀ ਮਿਲੀ ਮੰਗ ਕਰਦੇ ਸਰਕਾਰ ਤੋਂ ਕਦੀ?
ਨਹੀਂ ਜੀ, ਨਹੀਂ ਜੀ, ਨਹੀਂ। ਕਰਦੇ ਆ ਜੀ, ਸਰਪੰਚ ਨੂੰ ਬਹੁਤ ਵਾਰੀ ਦੱਸ ਚੁੱਕੇ ਆ। ਅੱਛਾ। ਅੱਜ ਤੋਂ ਪਹਿਲਾਂ ਕਿਹੜਾ ਪਾਣੀ ਆ ਗਿਆ, ਕੋਈ ਸੁਧਾਰ ਨਹੀਂ ਪਿੰਡ ਦਾ ਜੀ।
ਜਿੱਦਾਂ ਇਹ ਤੁਹਾਡਾ ਬਿਲਕੁਲ ਕਹਿ ਦਈਏ ਵੀ ਦਰਿਆ ਦੇ ਬਿਲਕੁਲ ਕਿਨਾਰੇ ਤੇ ਤੁਸੀਂ ਬੈਠੇ ਹੋ।
ਹਾਂਜੀ, ਹਾਂਜੀ।
ਜਿੱਦਾਂ ਹੁਣ ਪਿੱਛੋਂ ਹੜ੍ਹ ਦੀਆਂ ਬੜੀਆਂ ਅਫਵਾਹਾਂ ਫੈਲ ਰਹੀਆਂ ਹੈਗੀਆਂ ਨਾ ਵੀ ਹੜ੍ਹ ਆਉਣ ਲੱਗਾ ਹੈ, ਪਾਣੀ ਵੱਧ ਗਿਆ। ਹਾਂਜੀ। ਕੋਈ ਸਰਕਾਰ ਵੱਲੋਂ ਕੋਈ ਤੁਹਾਨੂੰ ਇੱਥੇ ਕੋਈ ਜਾਣਕਾਰੀ ਦਿੱਤਾ, ਸੁਨੇਹਾ ਕੋਈ ਆਉਂਦਾ?
ਨਾ, ਨਾ ਜੀ, ਨਾ।
ਕੋਈ ਸੁਨੇਹਾ ਨਹੀਂ ਅਜੇ ਤੱਕ?
ਅਜੇ ਕੋਈ ਨਹੀਂ ਆਇਆ ਜੀ।
ਤੇ ਜਿੱਦਾਂ ਕੋਈ ਅਰੇਂਜਮੈਂਟ ਹੜ੍ਹ ਵਾਸਤੇ ਆਉਂਦੇ ਆ, ਤੁਹਾਨੂੰ ਕੋਈ ਹੜ੍ਹ ਤੋਂ ਬਚਾਅ ਵਾਸਤੇ ਕੋਈ ਤਰਪਾਲ ਦਾ ਜਾਂ ਹੋਰ ਕੋਈ ਪ੍ਰਬੰਧ?
ਨਾ, ਨਾ।
ਸਰਕਾਰ ਦਾਅਵੇ ਤਾਂ ਬੜੀ ਕਰਦੀ ਵੀ ਸਾਡੇ ਸਰਕਾਰ ਹੜ੍ਹ ਦੇ ਬੜੇ ਪ੍ਰਬੰਧ ਆ।
ਕੋਈ ਨਹੀਂ ਜੀ। ਸਰ, ਪਤਾ ਕੀ ਚੱਕਰ ਆ, ਸਰਕਾਰਾਂ ਤਾਂ ਅਫਵਾਹ ਹੀ ਉਡਾਉਂਦੀਆਂ। ਕਰਨਾ ਕੀ ਆ, ਕੁਛ ਨਹੀਂ।
ਅੱਛਾ ਜੀ।
ਸਰਕਾਰ ਤਾਂ ਕਹਿੰਦੀ ਵੀ ਡੁੱਬ ਜਾਣ, ਕਿਹੜੇ ਰਹਿੰਦੇ ਵੀ ਡੁੱਬਣ ਹੋਰ।
ਸੋ ਆਪਾਂ ਦੇਖ ਸਕਦੇ ਹਾਂ ਵੀ ਸਰਕਾਰ ਵੱਲੋਂ ਵੱਡੇ ਵੱਡੇ ਐਲਾਨ ਤਾਂ ਕੀਤੇ ਜਾਂਦੇ ਆ ਵੀ ਹੜ੍ਹਾਂ ਵਾਸਤੇ ਪੁਖਤਾ ਪ੍ਰਬੰਧ ਕੀਤੇ ਗਏ ਆ, ਕਿਸੇ ਚੀਜ਼ ਦੀ ਕੋਈ ਥੋੜ ਨਹੀਂ ਹੈਗੀ, ਪਰ ਇੱਥੇ ਦੇਖ ਸਕਦੇ ਹਾਂ ਕੰਧਾਂ ਦੇ ਵਿੱਚ ਵੱਡੇ ਵੱਡੇ ਪਾੜ ਪਏ ਹੋਏ।
ਦੇਖਿਆ ਜਾਵੇ, ਇਹਨਾਂ ਨੇ ਹੁਣ ਛੱਤਾਂ ਦੇ ਨਹੀਂ ਪੈਸੇ ਆਏ।
ਜਦ ਤੱਕ ਪਿਛਲਾ ਜਿਹੜਾ ਨੁਕਸਾਨ ਹੋਇਆ, ਉਹਦੀ ਹਜੇ ਤੱਕ ਪੂਰਤੀ ਨਹੀਂ ਹੋਈ। ਹੁਣ ਤੱਕ ਇਹਨਾਂ ਨੂੰ ਸਰਕਾਰ ਵੱਲੋਂ ਹਜੇ ਤੱਕ ਕੋਈ ਜਾਣਕਾਰੀ, ਹੜ੍ਹਾਂ ਦੇ ਬਾਬਤ ਕੋਈ ਇਤਲਾਹ ਨਹੀਂ ਦਿੱਤੀ ਗਈ ਜਾਂ ਹੜ੍ਹਾਂ ਤੋਂ ਬਚਾਅ ਵਾਸਤੇ ਕੋਈ ਸੁੱਖ ਸਹੂਲਤ ਕੋਈ ਨਹੀਂ ਦਿੱਤੀ ਗਈ ਹਜੇ ਤੱਕ। ਭਾਵੇਂ ਕਿ ਸਰਕਾਰ ਦਾਅਵੇ ਬਹੁਤ ਕਰਦੀ ਆ ਵੀ ਅਸੀਂ ਹੜ੍ਹਾਂ ਦੇ ਬਚਾਅ ਵਾਸਤੇ ਇੰਨੇ ਪ੍ਰਬੰਧ ਕਰ ਲਏ, ਇੰਨੇ ਪ੍ਰਬੰਧ ਕਰ ਲਏ, ਪਰ ਹਜੇ ਤੱਕ ਇਹਨਾਂ ਤੱਕ ਕੋਈ ਜਾਣਕਾਰੀ, ਕੋਈ ਸੁੱਖ ਸਹੂਲਤ ਹੜ੍ਹ ਤੋਂ ਬਚਾਅ ਵਾਸਤੇ ਜਾਂ ਹੜ੍ਹ ਤੋਂ ਇੱਥੋਂ ਰਾਹਤ ਦੇਣ ਵਾਸਤੇ ਜਾਂ ਕੋਈ ਪਾਣੀ ਚੜ੍ਹ ਕੇ ਆਉਂਦਾ ਉਹ ਤੋਂ ਬਚਾਉਣ ਵਾਸਤੇ, ਕਿਉਂਕਿ ਇਹ ਜਿਹੜਾ ਏਰੀਆ ਵੀ ਲੁਧਿਆਣੇ ਦੇ ਜ਼ਿਲ੍ਹੇ 'ਚ ਪੈਂਦਾ ਤੇ ਉੱਥੋਂ ਦਾ ਜਿਹੜਾ ਆਉਣ ਜਾਣ ਤੱਕ ਜਿਹੜਾ ਆਉਣ ਜਾਣ ਦਾ ਜਿਹੜਾ ਰਸਤਾ ਉਹ ਵੀ ਪਾਣੀ ਦਾ ਹੈ, ਜਿਹੜਾ ਕਿ ਕਿਸ਼ਤੀ ਦੇ ਥਰੂ ਜਿਹੜਾ ਇੱਥੋਂ ਜਾਇਆ ਜਾਂਦਾ, ਪਰ ਉਹ ਰਸਤਾ ਵੀ ਜਿਹੜਾ ਹੈ ਮੀਂਹ ਦੇ ਕਾਰਨ ਜਦੋਂ ਪਾਣੀ ਚੜ੍ਹ ਕੇ ਆਉਂਦਾ ਬੰਦ ਹੋ ਜਾਂਦਾ। ਸੋ ਸਰਕਾਰਾਂ ਜਿੱਥੇ ਵੱਡੇ ਵੱਡੇ ਐਲਾਨ, ਦਾਅਵੇ ਵਿਕਾਸ ਦੇ, ਸਹੂਲਤਾਂ ਦੇ ਦਿੰਦੀ ਤਾਂ ਹੈ, ਪਰ ਜ਼ਮੀਨੀ ਪੱਧਰ ਤੇ ਜਦੋਂ ਉਤਰ ਕੇ ਇਹਨਾਂ ਪਰਿਵਾਰਾਂ ਵਿੱਚ, ਇਹਨਾਂ ਘਰਾਂ ਵਿੱਚ ਦੇਖਦੇ ਹਾਂ, 2023 ਵਿੱਚ ਜਦੋਂ ਪਾਣੀ ਚੜ੍ਹ ਗਿਆ, ਉਦੋਂ ਦੀਆਂ ਜਿਹੜੀਆਂ ਤੇੜਾਂ ਪਈਆਂ ਆ, ਛੱਤਾਂ ਦਾ ਨੁਕਸਾਨ ਹੋਇਆ ਆ, ਹਜੇ ਤੱਕ ਇਹਨਾਂ ਦੇ ਦੱਸਣ ਦੇ ਮੁਤਾਬਕ ਕੋਈ ਜਿਹੜੀ ਆ ਉਹਦੀ ਵੀ ਕੋਈ ਸਰਕਾਰੀ ਇਮਦਾਦ ਸਹਾਇਤਾ ਜਿਹੜੀ ਨਹੀਂ ਦਿੱਤੀ ਗਈ। ਸਰਕਾਰੀ ਸਹਾਇਤਾ ਦੇ ਨਾਂ ਤੇ ਕੇਵਲ ਜਦੋਂ ਪਾਣੀ ਜਾਂ ਬਿਸਕੁਟ ਦੇ ਕੇ ਇਹ ਸਿਰਫ ਡੰਗ ਟਪਾਊ ਜਿਹੜਾ ਸਮਾਂ ਲੰਘਾ ਦਿੱਤਾ ਜਾਂਦਾ ਆ। ਮੁੜ ਤੋਂ ਅਗਲੇ ਸਾਲ ਤੋਂ ਫਿਰ ਜਿਹੜਾ ਆ ਹੜ੍ਹਾਂ ਦੀ ਮਾਰ ਪੈਂਦੀ ਆ, ਮੁੜ ਤੋਂ ਫਿਰ ਉਹੀ ਜਿਹੜੀ ਆ ਰੀਤ ਆ ਜਾਂ ਉਹੀ ਆਪਾਂ ਕਹਿੰਦੇ ਆ ਘਟਨਾਕ੍ਰਮ ਆ, ਆਪਣੇ ਆਪ ਨੂੰ ਰਿਪੀਟ ਕਰਦੇ ਰਹਿੰਦੇ ਆ। ਸੋ ਸਰਕਾਰੀ ਐਲਾਨ ਦਾਅਵੇ ਜਿਹੜੇ ਆ ਕੇਵਲ ਪੇਪਰਾਂ ਦੇ ਵਿੱਚ ਜਾਂ ਅਖਬਾਰਾਂ ਦੀਆਂ ਸੁਰਖੀਆਂ ਦੇ ਵਿੱਚ ਜਾਂ ਆਪਾਂ ਕਹਿ ਸਕਦੇ ਆ ਮੀਡੀਆ ਦੇ ਖਬਰਾਂ ਵਿੱਚ ਬੰਦ ਹੋ ਕੇ ਰਹਿ ਜਾਂਦੇ ਆ। ਇਹਨਾਂ ਲੋਕਾਂ ਤੱਕ ਜਿਹੜੀ ਅਸਲੀ ਇਮਦਾਦ, ਅਸਲੀ ਸਹਾਇਤਾ ਜਿਹੜੀ ਆ ਕਦੇ ਨਹੀਂ ਪਹੁੰਚ ਪਾਉਂਦੀ।
ਹਾਂਜੀ। ਸਤਲੁਜ ਤੋਂ ਇੱਕ ਖੇਤ ਰਹਿ ਗਿਆ।
ਅੱਛਾ ਜੀ।
ਮੰਨ ਕੇ ਚਲੋ ਕੋਈ ਡੀਸੀ ਸਾਹਿਬ ਨੂੰ ਕੋਈ ਸੁਰਤ ਨਹੀਂ ਜੀ, ਕੋਈ ਇੱਥੇ ਆ ਕੇ ਠੋਕਰਾਂ ਲੱਗਣ ਜਾਂ ਕੋਈ ਉੱਥੋਂ ਬਚਾਅ ਹੋਇਆ ਜਾਵੇ ਨਾ। ਜੀ। ਜੇ ਮਾੜਾ ਜਿਹਾ ਹੀ ਫਲੱਡ ਹੋਰ ਆਉਂਦਾ ਤੇ ਖਤਰੇ ਦੀ ਨਿਸ਼ਾਨੀ ਸਭ ਪਿੰਡ ਦਾ ਰੁੜ੍ਹਨ ਦਾ ਹੈ।
ਜੀ।
ਜੀ। ਆਹ ਸਰਕਾਰ ਮੂਹਰੇ ਅਸੀਂ ਬੇਨਤੀ ਕਰਦੇ ਹਾਂ ਵੀ ਜ਼ਰੂਰ ਸਾਡੀ ਇੱਥੇ ਸੁਣਾਈ ਹੋਵੇ ਜਾਂ ਉੱਥੇ ਠੀਕ ਮੁਰੰਮਤ ਕੀਤੀ ਜਾਵੇ।
ਇਹ ਤਾਂ ਕਿੱਡੀ ਕੁ ਦੂਰ ਹੈ ਜਿਹੜਾ ਬੰਨ੍ਹ ਟੁੱਟਦਾ ਹਰ ਵਾਰ ਇੱਥੋਂ?
ਇੱਥੋਂ ਹੀ ਇੱਕ ਹੈਗਾ ਘੱਟੋ ਘੱਟ ਵੱਧ ਤੋਂ ਵੱਧ ਜੀ 10 ਖੇਤ।
10 ਖੇਤ ਦਾ ਰਸਤਾ।
ਹਾਂਜੀ।
ਸੋ ਇਹਨਾਂ ਦੀ ਜਿਹੜੀ ਰਿਹਾਇਸ਼ ਹੈਗੀ ਆ, ਜਿੱਥੇ ਤੁਸੀਂ ਬੰਨ੍ਹ ਤੇ ਇਹਨਾਂ ਦੀ ਰਿਹਾਇਸ਼ ਹੈਗੀ ਆ, ਤੇ ਇੱਥੋਂ ਕਰੀਬ ਕਹਿੰਦੇ ਦੱਸਦੇ ਵੀ 8-10 ਖੇਤ ਦਾ ਜਿਹੜਾ ਵਕਫਾ, ਜਿੱਥੋਂ ਹਰ ਸਾਲ ਜਿਹੜਾ ਨੁਕਸਾਨ ਜਿਹੜਾ ਆ ਬੰਨ੍ਹ ਟੁੱਟਣ ਦੇ ਕਾਰਨ ਹੁੰਦਾ ਹੈਗਾ। ਪਰ ਹਜੇ ਤੱਕ ਵੀ ਕਹਿ ਦਈਏ ਜਦੋਂ ਹੜ੍ਹਾਂ ਦੇ ਪੂਰੀ ਤਰ੍ਹਾਂ ਪੰਜਾਬ ਦੇ ਵਿੱਚ ਬੜੀ ਤਬਾਹੀ ਹੋ ਰਹੀ ਹੈ ਵੱਡੇ ਪੱਧਰ ਤੇ, ਹਜੇ ਤੱਕ ਇੱਥੇ ਤੱਕ ਕੋਈ ਸਰਕਾਰੀ ਸਹਾਇਤਾ, ਕੋਈ ਇਹਨਾਂ ਤੱਕ ਜਾਣਕਾਰੀ ਜਾਂ ਇਹਨਾਂ ਦੀ ਕੋਈ ਸਾਰ ਲੈਣ ਵਾਲਾ ਇੱਥੇ ਨਹੀਂ ਪਹੁੰਚਾ ਕਿ ਇਹ ਕਿਹੜੇ ਹਾਲਾਤ ਵਿੱਚ ਰਹਿ ਰਹੇ ਹੈਗੇ ਆ। ਸੋ ਸਰਕਾਰੀ ਦਾਅਵੇ, ਐਲਾਨ, ਜਿਹੜੇ ਜ਼ਮੀਨੀ ਪੱਧਰ ਤੇ ਉਹਨਾਂ ਦੀ ਜਿਹੜੀ ਸੱਚਾਈ ਆ, ਉਹ ਇਹ ਜਿਹੜੇ ਇੱਥੋਂ ਦੇ ਵਸਨੀਕ ਹੈਗੇ, ਲੋਕਲ ਵਸਿੰਦੇ, ਉਹ ਆਪ ਆਪਣੇ ਮੂੰਹੋਂ ਦੱਸਦੇ ਪਏ ਆ। ਸਰਕਾਰਾਂ ਨੂੰ ਜ਼ਰੂਰ ਇਹ ਜਿਹੜੀਆਂ ਅਖਬਾਰੀ ਸੁਰਖੀਆਂ ਜਾਂ ਅਖਬਾਰੀ ਬਿਆਨਾਂ ਤੋਂ ਨਿਕਲ ਕੇ ਜ਼ਮੀਨੀ ਪੱਧਰ ਤੇ ਆ ਕੇ ਜਿਹੜਾ ਇਹਨਾਂ ਲੋਕਾਂ ਦੀ ਬਾਂਹ ਫੜਨ ਦੀ ਲੋੜ ਹੈਗੀ।